ਕੀ ਪਤਾ ਉਹਨੇ ਨਾਲ ਜਾਣਾ ਕਿ ਨਹੀਂ ਜਾਣਾ, ਤੁਹਾਨੂੰ ਵੀ ਗੱਲਾਂ ਸੁਣਨ ਦੀ ਆਦਤ ਪਈ ਆ।
ਉਹ ਰਮਨ ਚੱਲ ਜੂਗਾ, ਪੁੱਛਣ ਚ ਕੀ ਹਰਜ ਵਾ?
ਜਾਓ ਪੁੱਛ ਲਓ ਫਿਰ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ।
ਮੇਰੀ ਗੱਲ ਸੁਣੋ, ਕੱਲ ਬੇਇੱਜ਼ਤੀ ਥੋੜੀ ਹੋਈ ਸੀ? ਕਿੱਦਾਂ ਉਹ ਬੋਲੇ ਸੀ, ਕਹਿੰਦੇ ਸੀ ਵੀ ਨਾ ਮਰਜ਼ੀ ਆਪਾਂ ਆਪਣੀ ਕਰਨੀ ਆ, ਪਹਿਲਾਂ ਸੱਦ ਕੇ ਬਹਿ ਗਏ।
ਮੈਂ ਤੈਨੂੰ ਕਹਿਣ ਡਿਆ ਵਾਂ ਵੀ ਮੈਨੂੰ ਜਾ ਲੈਣ ਦੇ, ਠੀਕ ਆ ਨਾ? ਤੇਰਾ ਤੇ ਕੰਮ ਹੀ ਇਹੋ ਰਹਿਣਾ ਵਾ।
ਮੈਂ ਤੁਹਾਨੂੰ ਕਹਿੰਦੀ ਨਹੀਂ ਜਾਣਾ, ਚੁੱਪ ਕਰਕੇ ਤੇ ਬਹਿ ਜਾਓ ਇੱਥੇ, ਠੀਕ ਵਾ ਨਾ?
ਤੂੰ ਹਟਣਾ ਵਾ ਕਿ ਨਹੀਂ ਹਟਣਾ?
ਗੈਂਡੀ ਅੰਦਰ ਬੋਲਣ ਡੇ ਲਵਲੀ ਤੇ ਆ ਵੇਖਾਂ ਆ ਗਿਆ।
ਚਲੋ ਚੱਲੀਏ ਡੈਡੀ ਜੀ। ਬੈਠੋ।
ਲਵਲੀ, ਅੰਦਰ ਕੀ ਗੱਲ ਹੋਈ ਪੁੱਤ?
ਉਹ ਕੋਈ ਗੱਲ ਨਹੀਂ ਹੋਈ।
ਜੇ ਚਪੇੜ ਵੱਜੀ ਆ ਨਾ, ਉਹ ਵੀ ਤੇਰਾ ਕਰਕੇ ਵੱਜੀ ਆ, ਠੀਕ ਵਾ ਨਾ? ਜੇ ਤੇਰਾ ਸਿਆਪਾ ਵਿਆਹ ਨਾ ਨਾ ਹੁੰਦਾ ਕੋਈ ਵਿੱਚ ਤੇ ਮੇਰੇ ਨਾਲ ਵਾਲਾ ਕੰਮ ਨਾ ਹੁੰਦਾ। ਤੇ ਇਹ ਗੱਲ ਇੱਕ ਮੇਰੀ ਸੁਣ ਲਾ ਹੋਰ, ਜੇ ਤੇ ਵਿਆਹ ਕਰਾਉਣਾ ਨਾ ਤੇ ਚੁੱਪ ਕਰਕੇ ਕਰਾ ਲਾ, ਠੀਕ ਵਾ ਨਾ? ਹੋਰ ਨਾ ਹੋਵੇ ਘਰ ਦੇ ਵਿੱਚ ਹੋਰ ਕੁਝ ਹੋ ਜੇ।
ਪਤਾ ਚੱਲਿਆ ਨਹੀਂ ਆ ਲਵਲੀ ਦਾ।
ਗੱਲਬਾਤ ਕੋਈ। ਰੱਖੋ ਤੁਸੀਂ ਸਮਾਨ ਅੰਦਰ।
ਚੱਲ ਤੁਸੀਂ ਤੇ ਮਾਰ ਦਿੱਤੀ, ਕੋਈ ਗੱਲ ਨਹੀਂ, ਪਰ ਚੰਗੀ ਤਾਂ ਤੁਸੀਂ ਵੀ ਨਹੀਂ ਕੀਤੀ ਨਾ। ਤੇ ਆਹ ਜਿਹੜੀ ਭੈਣ ਤੁਹਾਡੀ ਹੈ ਜਿਹਨੂੰ ਘਰ ਛੱਡ ਕੇ ਗਏ ਸੀ, ਇਹਨੇ ਕਿਹੜੀ ਘੱਟ ਕੀਤੀ ਆ?
ਡੈਡੀ ਜੀ, ਮੈਂ ਆਇਆ ਬੰਬੀ ਤੋਂ।
ਅੱਛਾ।
ਤੇ ਝੋਨੇ ਨੂੰ ਨਾ ਹਲਦੀ ਜਿਹੀ ਬੜੀ ਪਈ ਆ, ਲੋਕੀ ਵੀ ਡੇ ਆ ਸਪਰੇਅ ਕਰਨ ਤੇ ਮੇਰਾ ਇਰਾਦਾ ਸਪਰੇਅ ਮਰਾ ਦਈਏ।
ਲਵਲੀ, ਮੇਰੀ ਗੱਲ ਸੁਣ, ਅੱਧੇ ਵੱਧ ਤੇ ਝੋਨਾ ਪੱਕ ਗਿਆ ਵਾ।
ਉਹ ਆਹੋ, ਉਹ ਤੇ ਹੈ ਹੀ ਆ ਉਦਾਂ।
ਤੇ ਹੁਣ ਸਪਰੇਅ ਮਾਰਨ ਦਾ ਕੋਈ ਫਾਇਦਾ ਨਹੀਂ ਆ, ਐਵੇਂ ਪੈਸੇ ਪੁੱਟਣ ਵਾਲੀ ਗੱਲ ਆ ਉਹ ਦਵਾਈ ਦੇ।
ਪਰ ਲੋਕੀ ਡੇ ਆ ਵੇਖੋ ਵੇਖੀ ਕਰਾਉਣ।
ਉਹ ਛੱਡ ਠਾਂ, ਇੱਕ ਅੱਧਾ ਮੀਂਹ ਪੈ ਗਿਆ ਉਹਦਾ ਝੜ ਝੁੜ ਜਾਣਾ ਵਾ।
ਚੱਲ ਵੇਖ ਲਓ, ਤੁਹਾਡੀ ਮਰਜ਼ੀ, ਉਦਾਂ ਮੈਂ ਤੇ ਵੇਖ ਕੇ ਆਇਆ ਸੀ, ਪਰ ਹੈ ਬੜੀ ਆ ਹਲਦੀ ਜੀ।
ਉਹ ਹੈ ਤੇ ਹੈਗੀ ਆ, ਛੱਡ ਰਹਿਣ ਦੇ ਯਾਰ ਗਾਂ।
ਹੂੰ। ਉਹ ਆਹੋ, ਲੋਕੀ ਵੇਖੋ ਵੇਖੀ ਡੇ ਆ ਵੀ ਉਹਨੇ ਕਰਾਤੀ ਆ ਤੇ ਮੈਂ ਕੋ ਰਹਿ ਗਿਆ। ਉਦਾਂ ਹੈ ਤੇ ਪੈਸੇ ਫੂਕਣ ਵਾਲੀ ਗੱਲ ਹੀ ਆ ਹੁਣ।
ਉਹਦੇ ਹੁਣ ਉਹ ਹੁਣ ਕੋਈ ਫਾਇਦਾ ਨਹੀਂ ਆ।
ਆਹੋ।
ਤੁਸੀਂ ਕੀ ਗੱਲਾਂ ਬਾਤਾਂ ਕਰੀ ਜਾਣ ਡਏ ਜੀ?
ਉਹ ਕਹਿ ਡੇ ਡੈਡੀ ਸਪਰੇਅ ਮਾਰਦੀ ਆ ਬਾਹਰ।
ਅੱਛਾ।
ਉਹ ਹਲਦੀ ਜੀ ਬੜੀ ਪਈ ਆ ਝੋਨੇ ਨੂੰ।
ਉਹ ਮੈਂ
ਚੱਲ ਵੇਖ ਲਓ, ਜੇ ਮਾਰਨ ਦਾ ਫਾਇਦਾ ਤੇ ਮਾਰ ਦੋ।
ਉਹ ਨਾਲੇ ਸਾਡਾ ਹੈ ਵੀ ਗਿੱਠੂ ਆ।
ਇਹ ਆਪ ਹੀ ਮੁੜ ਕੇ ਉੱਥੇ ਜਾ ਕੇ ਰੇਟ ਨਾ ਲੱਗਾ ਤੇ ਫਿਰ ਕੀ ਕਰੋਗੇ?
ਪਰ ਰਮਨ, ਲੱਗ ਜਾਣਾ ਵਾ, ਅੱਧਿਓਂ ਵੱਧ ਝੋਨਾ ਪੱਕ ਗਿਆ, ਹੁਣ ਕੋਈ ਫਾਇਦਾ ਨਹੀਂ ਉੱਥੇ ਪੈਸੇ ਲਾਉਣ ਦਾ।
ਚੱਲ ਠੀਕ ਆ, ਉਹ ਤਾਂ ਤੁਹਾਡੀ ਮਰਜ਼ੀ ਆ।
ਹਾਂ,
ਤੁਸੀਂ ਦੋਵੇਂ ਪਿਓ ਪੁੱਤ ਬੈਠੇ ਜੀ, ਮੈਂ ਵੀ ਤੁਹਾਡੇ ਨਾਲ ਨਾ ਸਲਾਹ ਹੀ ਕਰਨੀ ਸੀਗੀ।
ਅੱਛਾ, ਦੱਸੋ।
ਦੱਸੋ ਕਿਹੜੀ ਸਲਾਹ ਕਰਨੀ ਆ?
ਸਲਾਹ ਤੁਹਾਡੇ ਨਾਲ ਮੈਂ ਇਹ ਕਰਨੀ ਸੀ ਵੀ ਪੂਜਾ ਦਾ ਆਇਆ ਸੀ ਫੋਨ, ਉਹ ਕਹਿਣ ਡਈ ਵੀ 27 ਤਰੀਕ ਅਗਲਿਆਂ ਨੇ ਰੱਖੀ ਆ, ਐਤਵਾਰ ਬਣਦਾ ਵਾ। ਹੁਣ ਦੋਵੇਂ ਜਾਣੇ ਜਾ ਕੇ ਨਾ ਤੇ ਕੋਈ ਰੈਸਟੋਰੈਂਟ ਵਧੀਆ ਜਿਹਾ ਕਰ ਆਓ। ਉਹਨੇ ਮੈਨੂੰ ਇੰਨੀ ਗੱਲ ਕਹੀ ਆ ਵੀ ਪਰਿਵਾਰ ਚੰਗਾ ਵਾ, ਤੁਸੀਂ ਘਰ ਬਾਹਰ ਵੇਖਿਆ ਹੀ ਆ ਤੇ ਉਹਨਾਂ ਦੇ ਰਿਸ਼ਤੇਦਾਰ ਵੀ ਪੜ੍ਹੇ ਲਿਖੇ ਆ, ਤੇ ਇਹ ਨਾ ਹੋਵੇ ਵੀ ਮਾੜਾ ਜਿਹਾ ਕੋਈ ਹੋਟਲ ਜਿਹਾ ਕਰ ਲਓ ਤੇ ਮੇਰੀ ਬੇਇੱਜ਼ਤੀ ਹੋਵੇ। ਤੇ ਅਸੀਂ ਬੇਇੱਜ਼ਤੀ ਕਿਉਂ ਕਰਾਉਣੀ ਆ? ਨਾਲੇ ਤੁਸੀਂ ਵੀ ਸਿਆਣੇ ਜੀ, ਪਹਿਲਾਂ ਪਹਿਲਾਂ ਹੀ ਅਗਲਿਆਂ ਤੇ ਸ਼ੌਰਾ ਪੈ ਗਏ ਨਾ ਤੇ ਪੈ ਜਾਂਦਾ ਵਾ।
ਡੈਡੀ ਜੀ, ਵੇਖ ਲਓ ਫਿਰ, ਪੈਸੇ ਕਢਾ ਲਿਆਉਂਦੇ ਆ ਤੇ ਸਾਈ ਬਿਆਨਾ ਦੇ ਆਉਂਦੇ ਆ। ਵਿਆਹਾਂ ਦਾ ਵੀ ਗਾਂਹ ਜ਼ੋਰ ਪੈ ਜਾਣਾ, ਤੁਹਾਨੂੰ ਪਤਾ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਆ ਰਮਨ, ਤੂੰ ਫਿਕਰ ਨਾ ਕਰ, ਅਸੀਂ ਪੈਸੇ ਲਾਉਣ ਲੱਗਿਆ ਨਹੀਂ ਆ ਵੇਖਣਾ ਪਿੱਛੇ ਨੂੰ। ਜੇ ਆ
ਜੇ 27 ਤਰੀਕ ਕਹਿਣ ਡਏ, 27 ਤਰੀਕ ਤੇ ਆ ਗਈ ਸਮਝ ਲਓ।
ਪਿਆਤ ਗਈ ਆ, ਸੋਨਾ ਸਾਨਾ ਤੇ ਸਭ ਕੁਝ ਲੈ ਆਂਦਾ ਵਾ, ਹੁਣ ਲੀੜਾ ਕੱਪੜਾ ਹੀ ਰਹਿ ਗਿਆ ਵਾ ਲਿਆਉਣ ਵਾਲਾ।
ਆਹੋ। ਉਹ ਤੇ ਚਲੋ ਆ ਜਾਊਗਾ, ਤੇ ਆ ਜਿਹੜਾ ਮੰਮੀ ਕਹਿਣ ਡਈ ਹੋਟਲ ਬਾਰੇ, ਉਹ ਤੇ ਬੁੱਕ ਕਰਾਈਏ।
ਉਹ ਚੱਲ ਪੈਂਦੇ ਆ।
ਆਹ ਵੇਖ ਲਓ, ਅੱਜ ਹੀ ਨਹੀਂ ਤੇ ਜਾਣਾ ਵਾ ਤੇ ਨਹੀਂ ਤੇ ਕੱਲ ਨੂੰ ਤੇ ਚੱਲੀਏ ਫਿਰ।
ਲਵਲੀ, ਕੱਪੜੇ ਲਿਆਉਣ ਵਾਲੇ ਆ ਪ੍ਰਾਹੁਣੇ ਦੇ ਤੇ ਸੱਸ ਸਹੁਰੇ ਦੇ, ਤੇ ਮੈਂ ਇਹ ਕਹਿੰਦੀ ਆ ਵੀ ਤੁਸੀਂ ਦੋਵੇਂ ਜਾਣੇ ਚੱਲ ਜਾਓ ਤੇ ਜਾ ਕੇ ਤੇ ਲੈ ਆਓ।
ਠੀਕ ਆ।
ਫੇਰ ਅਗਲੀ ਗੁੱਸਾ ਕਰਦੀ ਆ ਵੀ ਮੰਮੀ ਮੈਨੂੰ ਪੁੱਛਦੀ ਨੀ ਗੀ।
ਉਹ ਮੈਂ ਕਹਿੰਦਾ ਤੁਸੀਂ ਦੋਵੇਂ ਜਾਣੇ ਚੱਲ ਜਾਓ ਤੇ ਤੁਸੀਂ ਲੈ ਆਓ। ਉਹਨੇ ਕੀ ਪਤਾ ਮੇਰੇ ਨਾਲ ਜਾਣਾ ਵਾ ਕਿ ਨਹੀਂ ਜਾਣਾ।
ਉਹ ਲਵਲੀ ਮੇਰੇ ਕੱਪੜੇ ਲਿਆਉਂਦੀ ਲਵਲੀ, ਕੋਈ ਗੱਲ ਨਹੀਂ ਆ, ਲਿਆਉਣ ਨੂੰ ਤੇ ਅਸੀਂ ਵੀ ਦੋਵਾਂ ਜੀਆਂ ਲੈ ਆਉਣੇ ਆ।
ਹਾਂਜੀ। ਹੂੰ ਹੂੰ
ਪਰ ਮੈਨੂੰ ਲੋਕਾਂ ਤੋਂ ਵੀ ਡਰ ਆਉਂਦਾ, ਆਖਣਾ ਵੀ ਨੌ ਪੁੱਤ ਘਰ ਬੈਠੇ ਆ ਤੇ ਆਪ ਦੋਵੇਂ ਜੀ ਖਰੀਦਾ ਕਰਦੇ ਫਿਰਦੇ ਆ।
ਜੇ ਤੇ ਉਹ ਗਈ ਤੇ ਠੀਕ ਆ, ਨਹੀਂ ਤੇ ਮੈਂ ਤੁਹਾਡੇ ਨਾਲ ਚੱਲ ਜਾਊਂਗਾ ਤੇ ਫਿਰ ਤਿੰਨੇ ਜਾਣੇ ਜਾ ਕੇ ਤੇ ਲੈ ਆਵਾਂਗੇ।
ਚੱਲ ਕੋਈ ਗੱਲ ਨਹੀਂ, ਇੱਕ ਵਾਰ ਮੈਂ ਕਹਿ ਕੇ ਵੇਖ ਲੈਨੀ ਆ ਵੀ ਕੀ ਆਂਦੀ ਆ ਭਲਾ, ਕਿਸ ਮੂੰਹ ਬੋਲਦੀ ਆ ਮੈਨੂੰ।
ਤੁਸੀਂ ਏਦਾਂ ਕਰੋ ਹਾਂ, ਪਹਿਲਾਂ ਤੁਸੀਂ ਪੁੱਛ ਲਓ ਤੇ ਬਾਅਦ ਚ ਮੈਂ ਪੁੱਛ ਲੂੰਗਾ, ਫਿਰ ਮੈਂ ਝੂਠਾ ਤੇ ਨਾ ਪਾਊਂਗਾ ਵੀ ਮੰਮੀ ਨੇ ਤੈਨੂੰ ਪੁੱਛਿਆ ਵਾ ਕਿ ਨਹੀਂ ਪੁੱਛਿਆ।
ਓਏ ਆਹੋ ਰਮਨ, ਗੱਲ ਵੀ ਇਦਾਂ ਦੀ ਆ, ਤੈਨੂੰ ਪਤਾ ਹੈ ਉਹਨੇ ਜਾਂਦੇ ਤੇ ਗਲ ਪੈ ਜਾਣਾ ਵਾ।
ਜੇ ਹੁਣ ਮੈਂ ਗਿਆ ਨਾ, ਉਹਨੇ ਕਹਿਣਾ ਉਹ ਤੇ ਮੇਰੇ ਵੱਲ ਆਏ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਪੁੱਛ ਲੈਨੀ ਆ, ਤੇ ਜੇ ਟਾਈਮ ਲੱਗਦਾ ਨਾ ਇਹ ਦੋਵੇਂ ਜਾਣੇ ਪਹਿਲਾਂ ਹੋ ਹੀ ਆਉਣ, ਤੁਸੀਂ ਪੈਸੇ ਕਢਾ ਲਿਆਇਓ ਤੇ ਸ਼ਾਮਾਂ ਨੂੰ ਜਾ ਕੇ ਦੋਵੇਂ ਜਾਣੇ ਸਾਈ ਦੇ ਆਇਓ ਉੱਥੇ।
ਚੱਲ ਇਦਾਂ ਹੀ ਕਰ ਲੈਨੇ ਆ।
ਦੋਵੇਂ ਕੰਮ ਹੀ ਹੋ ਜਾਣਗੇ।
ਆਹੋ, ਤੁਸੀਂ ਪੁੱਛ ਲਓ ਉਹਨੂੰ ਕੀ ਜਾਂਦੀ ਹੈ ਭਲਾ।
ਚੱਲ ਮੈਂ ਪੁੱਛਦੀ ਆ ਭਲਾ।
ਆਹੋ।
ਕਰ ਲਾ ਗੱਲ। ਲਵਲੀ ਪੁੱਤ, ਉਹਨੂੰ ਨਾ ਥੋੜਾ ਬਹੁਤਾ ਸਮਝਾਇਆ ਕਰ, ਉਹਨੂੰ ਕਹਿ ਵੀ ਅਸੀਂ ਦੋਵੇਂ ਜਾਣੇ ਵੱਡੇ ਆ ਤੇ ਅਸੀਂ ਕੰਮ ਲੈ ਕੇ ਤੁਰਨਾ ਵਾ ਗਾੜੀ।
ਉਹ ਡੈਡੀ ਜੀ ਬੜਾ ਸਮਝਾਇਆ ਵਾ, ਜੇ ਹੁਣ ਤੁਸੀਂ ਪੁੱਛਣ ਲੱਗੇ ਜੇ ਨਾ ਤੇ ਉਹ ਪਿੱਛੇ ਹਟਦੀ ਜਾਂਦੀ ਆ, ਮੈਂ ਦੱਸੋ ਕੀ ਕਰਾਂ ਹੁਣ। ਤੇ ਚੱਲ ਇਹ ਆ, ਮੰਮੀ ਹੁਣ ਪਹਿਲਾਂ ਪੁੱਛ ਕੇ ਆਊਗੀ ਨਾ ਤੇ ਮੁੜ ਕੇ ਮੈਂ ਝੂਠਾ ਤੇ ਨਾ ਪਾਊਂਗਾ, ਫਿਰ ਉਹਨੂੰ ਕਹਿਣ ਵਾਲਾ ਤੇ ਬਣੂਗਾ ਵੀ ਉਹ ਤੇਰੇ ਵੱਲ ਆਈ ਸੀ ਤੇ ਤੂੰ ਨਾ ਕਰਤੀ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ।
ਤੇ ਫਿਰ ਮੈਂ ਤੇ ਉਹਨਾਂ ਨਾਲ ਜਾਣਾ ਵਾ, ਸਿੱਧੀ ਗੱਲ।
ਚਲਾ ਮੇਰਾ ਪੁੱਤ ਨਾ।
ਹੁਣ ਵਿਆਹ ਤੇ ਮਾੜਾ ਚੰਗਾ ਕਰਨਾ ਹੀ ਆ।
ਓਏ ਆਹੋ, ਕਰਨਾ ਤੇ ਪੈਣਾ ਹੀ ਆ।
ਆਹੋ।
ਚਲਾ ਵੇਖੀਏ ਕੋਈ ਕੰਮ ਕਾਰ।
ਉਹ।
ਰੁਪਿੰਦਰ, ਆ ਛੱਡ ਹਾਂ ਕੰਮ ਜਰੀਕ ਤੇ ਮੇਰੀ ਗੱਲ ਸੁਣ ਪਹਿਲਾਂ।
ਹਾਂਜੀ, ਦੱਸੋ।
ਦੱਸਣਾ ਮੈਂ ਕੀ ਆ, ਸੰਦੀਪ ਦੇ ਠਾਕੇ ਦੀ ਨਾ ਤਰੀਕ ਰੱਖਤੀ ਆ 27 ਤਰੀਕ ਵਾ ਐਤਵਾਰ।
ਅੱਛਾ।
ਚੱਲ ਸੋਨਾ ਸਾਨਾ ਤਾਂ ਅਸੀਂ ਬਣਾ ਲਿਆਏ ਆ ਤੇ ਕੱਪੜੇ ਲਿਆਉਣ ਵਾਲੇ ਆ। ਏਦਾਂ ਕਰ ਵੀ ਲਵਲੀ ਨਾਲ ਚੱਲ ਜਾ ਤੇ ਜਾ ਕੇ ਨਾ ਤੇ ਕੱਪੜੇ ਬਣਾ ਲਿਆਓ, ਆਪਣਾ ਵੀ ਸੂਟ ਬਣਾ ਲਿਆ ਤੇ ਸੰਦੀਪ ਦਾ ਲੈ ਆਵੀਂ ਤੇ ਨਾਲੇ ਨਾ ਉਹਨਾਂ ਤਿੰਨਾਂ ਜੀਆਂ ਦੇ ਟੱਬਰ ਦੇ ਲੈ ਆਵੀਂ। ਕੱਪੜੇ ਤਾਂ ਹੁਣ ਚਾਹੀਦੇ ਹੀ ਆ, ਖਾਲੀ ਹੱਥ ਥੋੜਾ ਜਾਣਾ ਲਮਕਾਉਂਦੇ।
ਨਹੀਂ ਮੰਮੀ, ਤੁਸੀਂ ਏਦਾਂ ਕਰੋ, ਤੁਸੀਂ ਜਿੱਥੇ ਇੰਨਾ ਕੰਮ ਸਾਰਾ ਕਰ ਲਿਆ ਵਾ ਨਾ, ਉੱਥੇ ਤੁਸੀਂ ਕੱਪੜੇ ਵੀ ਬਣਾ ਲਿਆਓ, ਠੀਕ ਆ ਨਾ? ਮੈਂ ਨੀ ਗਾ ਜਾਣਾ ਹੈਗਾ ਸ਼ਹਿਰ, ਕੀ ਪਤਾ ਵਾ ਮੈਂ ਚੰਗੇ ਲਿਆਉਣੇ ਆ ਕਿ ਨਹੀਂ ਲਿਆਉਣੇ, ਤੇ ਫੇਰ ਤੁਸੀਂ ਕਹੋਗੇ ਲੈ ਭਰਜਾਈ ਹੀ ਤਾਂ ਕਰਕੇ ਮਾੜੇ ਲੈ ਆਈ ਆ। ਤੇ ਮੈਂ ਇਹ ਗੱਲ ਨਹੀਂ ਖਵਾਉਣਾ ਚਾਹੁੰਦੀ, ਮੈਂ ਇਹੋ ਹੀ ਕਹਿੰਨੀ ਆ ਵੀ ਤੁਸੀਂ ਆਪੇ ਹੀ ਲੈ ਆਓ ਜਾ ਕੇ।
ਰੁਪਿੰਦਰ, ਥੋੜਾ ਨਾ ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ। ਮੈਂ ਸਿਆਣੀ ਬਿਆਣੀ ਆ, ਤੇਰੇ ਵੱਲ ਆਈ ਵੀ ਜਾਓ ਜਾ ਕੇ ਨਾ ਲੈ ਆਓ ਕੱਪੜਾ ਲੀੜਾ, ਫਿਰ ਕੱਲ ਨੂੰ ਪਤਾ ਕੀ ਕਹਿਣਾ ਵਾ, ਮਾਂ ਗਾੜੀ ਗਾੜੀ ਪ੍ਰਧਾਨ ਬਣੀ ਸੀ। ਚੱਲ ਸੋਨਾ ਤਾਂ ਅਸੀਂ ਲੈ ਆਏ ਆ, ਕੱਪੜਾ ਹੁਣ ਤੁਸੀਂ ਆਪਣੀ ਮਨਪਸੰਦ ਲੈ ਆਓ ਜਿੱਦਾਂ ਦੇ ਤੁਸੀਂ ਪਾਉਣੇ ਆ। ਕੱਲ ਨੂੰ ਮੁੜ ਕੇ ਨਾ ਇਹ ਗੱਲ ਕਹੀ ਵੀ ਮੈਨੂੰ ਸੱਸ ਨੇ ਪੁੱਛਿਆ ਨਹੀਂ, ਫਿਰ ਤੂੰ ਲਵਲੀ ਦੇ ਕੰਨ ਦੇ ਵਿੱਚ ਫੁੱਸ-ਫੁੱਸ ਕਰਨਾ ਹੀ।
ਵੀ ਮਾਤਾ ਇਦਾਂ ਕਰਦੀ ਤੇ ਮਾਤਾ ਇਦਾਂ ਕਰਦੀ ਆ। ਹੁਣ ਤੈਨੂੰ ਇੰਨਾ ਨਹੀਂ ਪਤਾ ਵੀ ਮੇਰੇ ਵੱਲ ਆਈ ਆ, ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਜਾਂਦੇ ਆ ਤੇ ਜਾ ਕੇ ਤੇ ਕੱਪੜੇ ਬਣਾ ਲਿਆਉਂਦੇ ਆ। ਸਗੋਂ ਗਾੜੀ ਜਵਾਬ ਦੇਣ ਡਈ ਆ ਤੂੰ।
ਉਹ ਨਹੀਂ ਮੰਮੀ, ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ, ਠੀਕ ਵਾ ਨਾ? ਮੇਰੇ ਵੱਲੋਂ ਭਾਵੇਂ ਤੁਸੀਂ ਅੱਜੇ ਬਣਾ ਲਿਆਓ ਤੇ ਭਾਵੇਂ ਬਾਅਦ ਚ ਬਣਾ ਲਿਆਇਓ, ਠੀਕ ਵਾ ਨਾ? ਮੈਂ ਨੀ ਗਾ ਕਹਿੰਦੀ ਤੁਹਾਨੂੰ ਵੀ ਚਾਹੇ ਮੈਂ ਰੁਪਿੰਦਰ ਗਈ ਨਹੀਂ ਨਾਲ, ਚਾਹੇ ਕਿੱਦਾਂ ਵਾ, ਤੇ ਤੁਸੀਂ ਆਪੇ ਜਾ ਕੇ ਲੈ ਆਓ ਤੇ ਨਾਲੇ ਸਿਆਣੇ ਹੱਥੀਂ ਲੈ ਆਇਓ ਜਾ ਕੇ, ਠੀਕ ਵਾ ਨਾ? ਮੈਂ ਨੀ ਗਾ ਜਾਣਾ ਹੈਗਾ।
ਤੇਰੇ ਵੱਲੋਂ ਜਵਾਬ ਆ ਵੀ ਮੈਂ ਮਾਤਾ ਦੇ ਆਖੇ ਨਹੀਂ ਲੱਗਣਾ?
ਮੰਮੀ, ਮੈਂ ਬਹੁਤ ਗੱਲਾਂ ਸੁਣ ਲਈਆਂ ਇਹ ਘਰ ਦੇ ਵਿੱਚ, ਠੀਕ ਵਾ ਨਾ? ਬੜਾ ਕੁਝ ਹੋ ਗਿਆ ਮੇਰੇ ਨਾਲ। ਕੁੜੀ ਦੀਆਂ ਵੀ ਸੁਣ ਲਈਆਂ, ਤੁਹਾਡੀਆਂ ਵੀ ਸੁਣ ਲਈਆਂ ਤੇ ਇਹਨਾਂ ਕੋਲ ਵੀ ਚਪੇੜਾਂ ਖਾ ਲਈਆਂ। ਮੈਂ ਨਹੀਂ ਚਾਹੁੰਦੀ ਵੀ ਮੈਂ ਹੁਣ ਕਿਸੇ ਕੋ ਨਾ ਚਪੇੜਾਂ ਖਾਵਾਂ ਤੇ ਚਾਹੇ ਗੱਲਾਂ ਸੁਣਾ। ਮੈਂ ਹੁਣ ਚੁੱਪ ਕੀਤੀ ਰਹਿਣਾ, ਠੀਕ ਆ? ਮੈਂ ਕਿਸੇ ਦੀ ਵੀ ਮਾੜੀ ਚੰਗੀ ਨਹੀਂ ਸੁਣਨੀ। ਮੇਰੇ ਵੱਲੋਂ ਤੁਸੀਂ ਚੰਗੇ ਲੈ ਆਓ ਭਾਵੇਂ ਮਾੜੇ ਲੈ ਆਵੋ, ਜਿੱਦਾਂ ਦੇ ਤੁਸੀਂ ਲਿਆਉਣੇ ਆ ਨਾ ਜਾ ਕੇ ਤੇ ਲੈ ਆਓ, ਮੇਰੇ ਵੱਲੋਂ ਜਵਾਬ ਹੀ ਸਮਝੋ।
ਇਹਦਾ ਮਤਲਬ ਇਹ ਆ ਵੀ ਤੂੰ ਉਦਣ ਵੀ ਨਹੀਂ ਜਾਣਾ, ਫਿਰ ਘਰੇ ਰਹੇਂਗੀ?
ਉਦਣ ਦੀ ਉਦਣ ਨੂੰ ਵੇਖੀ ਜਾਊਗੀ ਕੀ ਬਣਦਾ ਤੇ ਕੀ ਨਹੀਂ। ਤੁਸੀਂ ਕੱਪੜਿਆਂ ਦੀ ਗੱਲ ਕੀਤੀ ਹੈ ਨਾ, ਕੱਪੜੇ ਤੁਸੀਂ ਜਾ ਕੇ ਤੇ ਆਪੇ ਲੈ ਆਓ।
ਚੱਲ ਤੇਰੀ ਮਰਜ਼ੀ ਆ, ਮੇਰਾ ਕਹਿਣਾ ਤੈਨੂੰ ਫਰਜ਼ ਹੀ।
ਆ
ਤੇ ਲਵਲੀ ਨੂੰ ਮੈਂ ਦੱਸ ਦਿੰਨੀ ਆ ਵੀ ਕੱਲ ਨੂੰ ਮੈਨੂੰ ਨਾ ਕਹੀਂ ਵੀ ਮੇਰੀ ਮਾਂ ਵਿੱਚ ਕਸੂਰ ਵਾ ਤੇ ਮੇਰੀ ਘਰ ਦੀ ਠੀਕ ਸੀਗੀ। ਹੁਣ ਮੈਂ ਨੀਵੀਂ ਹੋ ਕੇ ਉਹਦੇ ਵੱਲ ਗਈ ਓ।
ਮੈਂ ਉਹਨਾਂ ਨੂੰ ਮੰਮੀ ਕਹਿਤਾ ਵਾ, ਉਹਨਾਂ ਦੀ ਮੇਰੀ ਗੱਲ ਤੇ ਗੱਲ ਹੋ ਗਈ ਹੈ, ਠੀਕ ਵਾ ਨਾ? ਮੈਂ ਉਹਨਾਂ ਨੂੰ ਵੀ ਇਹੋ ਗੱਲ ਕਹੀ ਵੀ ਮੈਂ ਬਹੁਤਾ ਬੋਲਣਾ ਨਹੀਂ ਆ, ਚੁੱਪ ਕੀਤੀ ਰਹਿਣਾ ਵਾ। ਮੇਰੇ ਵੱਲੋਂ ਭਾਵੇਂ ਚੰਗਾ ਕਰ ਲੈਣ ਭਾਵੇਂ ਮਾੜਾ ਕਰ ਲੈਣ, ਤੁਹਾਡੀ ਫਿਰ ਵੀ ਧੀ ਰਹਿਣੀ ਆ। ਤੇ ਜੇ ਮੈਂ ਮਾੜੀ ਚੰਗੀ ਕੋਈ ਕਰਦੀ ਨਾ ਤੇ ਮੈਂ ਭਰਜਾਈ ਬਣ ਜਾਣਾ ਵਾ।
ਚੱਲ ਕੋਈ ਨਹੀਂ, ਤੇਰੀ ਮਰਜ਼ੀ ਆ ਫਿਰ।
ਆ ਹਾਏ ਹਾਏ, ਕਿਤੇ ਮੈਂ ਨਾ ਕਰਕੇ ਗਲਤੀ ਤਾਂ ਨਹੀਂ ਕਰ ਲਈ। ਇਹ ਆ ਵੀ ਜੇ ਕੱਲ ਨੂੰ ਕਿਤੇ ਭਾਨੀ ਭੂਨੀ ਵੱਜ ਗਈ, ਕੰਮ ਨਾ ਸਿਰੇ ਚੜਿਆ ਤੇ ਕਹਿਣਾ ਵਾ ਵੀ ਇਹੋ ਹੀ ਚੁੱਪ ਕੀਤੀ ਸੀ, ਇਹ ਨਹੀਂ ਪੂਰੀ ਖੁਸ਼ ਹੋਈ। ਇਦਾਂ ਕਰਦੀ ਆ, ਜੇ ਆਉਂਦੇ ਆ ਨਾ ਬਾਹਰੋਂ, ਇਹਨਾਂ ਨਾਲ ਗੱਲ ਕਰ ਹੀ ਲੈਣੀ ਆ ਵੀ ਚੱਲ ਜੇ ਕੱਪੜੇ ਕਹਿੰਦੇ ਆ ਨਾ ਤੇ ਬਣਾ ਲਿਆਉਂਦੇ ਆ ਜਾ ਕੇ। ਤੇ ਪਰ ਇਹ ਆ ਵੀ ਜਿੱਦਾਂ ਦੇ ਲਿਆਂਦੇ ਪਸੰਦ ਆਉਣੇ ਚਾਹੀਦੇ ਆ। ਮੈਂ ਇਹ ਗੱਲ ਨਹੀਂ ਸੁਣਨੀ ਕਿ ਚਾਹੇ ਚੰਗੇ ਲਿਆਂਦੇ ਕਿ ਮਾੜੇ ਲਿਆਂਦੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਤੇ ਕਹਿੰਦੇ ਆ ਵੀ 27 ਤਰੀਕ ਆਪਾਂ ਰੱਖ ਦਿੱਤੀ ਆ ਤੇ ਭੂਆ ਨੇ ਮੁੜ ਕੇ ਫੋਨ ਹੀ ਨਹੀਂ ਕੀਤਾ ਕੋਈ, ਨਾ ਸੁਰ ਪਤਾ ਦੱਸਿਆ ਹੀ ਆ। ਇੱਕ ਤੇ ਉਹ ਵੀ ਨਾ ਗੱਲ ਸੁਣ ਕੇ ਤੇ ਮੁੜ ਕੇ ਨਾ ਚੁੱਪ ਹੀ ਕੀਤੀ ਰਹਿੰਦੀ ਆ। ਬੰਦਾ ਜਿਹੜਾ ਕੰਮ ਕਰਨ ਵਾਲਾ ਵਾ ਨਾ ਉਹ ਕਰਦੇ ਪਹਿਲਾਂ। ਹਲੇ ਪੱਕਿਆਂ ਕਰਕੇ ਆਈ ਸੀ ਕਿ ਭੂਆ ਆਹ ਵਾਲਾ ਕੰਮ ਨਾ ਕਰ ਦਵੀਂ ਚੇਤੇ ਨਾਲ। ਫੋਨ ਲਾ ਕੇ ਚੇਤਾ ਕਰਾਉਣੀ ਆ, ਕੀ ਪਤਾ ਗਏ ਵੀ ਆ ਕਿ ਨਹੀਂ ਗਏ। ਫੋਨ ਵੀ ਨਹੀਂ ਲੱਗਣ ਦਿਆ ਗਾੜੀਆਂ। ਮੈਂ ਕਿਤੇ ਫੋਨ ਵੀ ਨਹੀਂ ਚੁੱਕਣਾ ਹੁੰਦਾ, ਕੀ ਪਤਾ ਪਤਾ ਲੱਗਦਾ ਵਾ ਕਿ ਨਹੀਂ ਲੱਗਦਾ। ਕੀ ਕਰਾਂ ਹੁਣ ਦੱਸ? ਉਤੋਂ ਇਹਨਾਂ ਨੇ ਸਾਰੀਆਂ ਤਿਆਰੀਆਂ ਵੀ ਕਰ ਲਈਆਂ ਵਾ। ਮੈਨੂੰ ਤੇ ਜਾਪਦਾ ਵਾ ਮੇਰਾ ਕੰਮ ਐਤਕਾਂ ਕੈਂਸਲ ਹੀ ਆ। ਇਹ ਰਿਸ਼ਤਾ ਨਾ ਨੇਪਰੇ ਚੜ੍ਹ ਹੀ ਜਾਣਾ ਵਾ ਜਿਸ ਹਿਸਾਬ ਨਾਲ ਇਹ ਡਏ ਆ। ਹੁਣ ਫੋਨ ਚੁੱਕੂ ਤੇ ਫੇਰ ਹੀ ਪਤਾ ਲੱਗੂ ਕਿਸੇ ਗੱਲ ਦਾ।
ਹਰਪਿੰਦਰ।
ਆ ਜਾਓ।
ਮੰਮੀ ਆਈ ਸੀ ਤੇਰੇ ਵੱਲ?
ਆਹੋ, ਮੰਮੀ ਆਏ ਸੀ ਮੇਰੇ ਵੱਲ।
ਤੇ ਕੀ ਕਹਿੰਦੇ?
ਕਹਿਣਾ ਗੁਣਾ ਕੀ ਆ, ਇਹੋ ਹੀ ਡੇ ਸੀ ਕਹਿਣ ਵੀ ਜਾਣਾ ਵਾ ਸ਼ਹਿਰ, ਤੇ ਪਹਿਲਾਂ ਤਾਂ ਮੈਂ ਮਨਾ ਜਿਹਾ ਕਰ ਦਿੱਤਾ ਵੀ ਨਹੀਂ ਮੰਮੀ, ਅੱਗੇ ਬੜੀਆਂ ਗੱਲਾਂ ਬਾਤਾਂ ਹੋ ਗਈਆਂ ਮੇਰੇ ਤੋਂ ਵੀ ਰੁਪਿੰਦਰ ਇਦਾਂ ਕਰਦੀ ਆ, ਰੁਪਿੰਦਰ ਉਦਾਂ ਕਰਦੀ ਆ, ਤੇ ਮੈਂ ਕਿਹਾ ਮੈਂ ਨਹੀਂ ਚਾਹੁੰਦੀ ਵੀ ਕੱਲ ਨੂੰ ਫੇਰ ਮੈਂ ਗੱਲ ਸੁਣਾ, ਤੇ ਇਦਾਂ ਕਰੋ ਤੁਸੀਂ ਆਪੇ ਜਗਤ ਬਣਾ ਲਿਆਓ।
ਹੂੰ। ਉਹ ਪਹਿਲਾਂ ਤੇ ਮੰਮੀ ਮੈਨੂੰ ਡੇ ਸੀ ਕਹਿਣ, ਤੇ ਮੈਂ ਹੀ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਮੈਂ ਨੀਗਾ ਪੁੱਛਣਾ, ਤੁਸੀਂ ਪੁੱਛੋ। ਤੇ ਚੱਲ ਇਹ ਆ, ਜੇ ਤੈਨੂੰ ਅੱਗੇ ਲਾਉਣ ਡੇ ਆ ਨਾ, ਤੇ ਚੁੱਪ ਕਰਕੇ ਨਾ ਅੱਗੇ ਲੱਗ ਜਾ, ਠੀਕ ਆ? ਐਵੇਂ ਕੱਲ ਨੂੰ ਗੱਲਾਂ ਪਤਾ ਕਰਨਗੇ ਫੇਰ।
ਉਹੀ ਮੈਂ ਸੋਚਣ ਦੀ ਆ ਵੀ ਚੱਲ ਕੋਈ ਗੱਲ ਨਹੀਂ ਆ, ਅਸੀਂ ਤਾਂ ਫੇਰ ਮੈਂ ਕਰ ਲੈਨੀ ਆ ਵੀ ਚੱਲ ਕੋਈ ਨਹੀਂ ਆਪਣੇ ਆ, ਪਰ ਇਹ ਨਹੀਂ ਨਾ ਸੋਚਦੇ ਹੈਗੇ ਮਸਾ ਵੀ।
ਉਹ ਤੈਨੂੰ ਮੈਂ ਕੱਲ ਵੀ ਕਿਹਾ ਸੀ ਵੀ ਸਿਆਣੇ ਬਿਆਣਿਆਂ ਘਰਾਂ 'ਚ ਗੱਲਾਂ ਬਾਤਾਂ ਹੋ ਜਾਂਦੀਆਂ, ਤੈਨੂੰ ਪਤਾ ਹੀ ਆ ਪੁਰਾਣੀਆਂ ਬੁੜੀਆਂ ਦਾ। ਇਹਨਾਂ ਨੂੰ ਇਹ ਆ ਵੀ ਸਾਡੇ ਕੋਲ ਚੌਧਰ ਰਵੇ ਤੇ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ ਆ, ਮੈਂ ਵੀ ਤੁਹਾਨੂੰ ਇਹੋ ਹੀ ਕਹਿਣ ਲੱਗੀ ਆ ਵੀ ਰੋਟੀ ਖਾਓ, ਜਿਹੜੀ ਬੁਰਕੀ ਖਾਣੀ ਆ ਪੱਕ ਗਈ ਆ, ਤੇ ਫਿਰ ਇਦਾਂ ਕਰਨੇ ਚੱਲ ਜਾਂਦੇ ਆ ਸ਼ਹਿਰ ਤੇ ਜਾ ਕੇ ਤੇ ਲੈ ਆਉਂਦੇ ਆ ਸੂਟ ਜਿਹੜੇ ਦੋ ਚਾਰ ਬਣਾਉਣੇ ਆ।
ਤੇ ਆਹੋ, ਤੇ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਆਹੋ, ਖਾ ਲਓ ਰੋਟੀ।
ਵੇਖ ਲਈ ਨਾਲ ਜੇ ਸੰਦੀਪ ਜਾਊਗੀ ਨਾ ਤੇ ਅਸੀਂ ਤਿੰਨੇ ਚੱਲ ਜਾਂਗੇ।
ਕੋਈ ਨਹੀਂ, ਵੇਖ ਲੈਨੇ ਪੁੱਛ ਕੇ, ਜੇ ਤੇ ਜਾਣਾ ਹੋਊ ਚੱਲ ਜਾਊਗੀ, ਜੇ ਨਹੀਂ ਤੇ ਫਿਰ ਆਪ ਹੀ ਜਾ ਕੇ ਤੇ ਲੈ ਆਵਾਂਗੇ।
ਹੈਂ? ਪੁੱਛ ਲਈ ਉਹਨੂੰ ਜੇ ਤੇ ਜਾਊਗੀ ਤੇ। ਕੋਈ ਗੱਲ ਨਹੀਂ, ਤੂੰ ਲਿਆ ਹਾਂ ਰੋਟੀ ਪਾ ਕੇ, ਖਾ ਕੇ ਤੇ ਫਿਰ ਚੱਲੀਏ।
ਚਲੋ ਮੈਂ ਲਿਆਉਣੀ।
ਤੇ ਨਾਲੇ ਮੰਮੀ ਕਹਿਣ ਡਈ ਸੀ ਵੀ ਉਹ ਹੋਟਲ ਹਾਟਲ ਦਾ ਪਤਾ ਕਰਨ ਜਾਣਾ ਵਾ, ਤੇ ਸ਼ਾਮਾਂ ਨੂੰ ਫਿਰ ਮੈਂ ਡੈਡੀ ਨਾਲ ਚੱਲ ਜਾਊਂਗਾ।
ਅੱਛਾ ਅੱਛਾ।
ਉਹ ਵੀ ਤੇ ਫਿਰ ਬੁੱਕ ਕਰਾਉਣਾ ਕਿ ਨਹੀਂ, 27 ਤਰੀਕ ਦੱਸਣ ਡੇ ਆ।
ਚਲੋ ਕੋਈ ਨਹੀਂ ਆ, ਜਿਹੜੇ ਕੰਮ ਕਰਨੇ ਆ ਨਾ ਛੇਤੀ ਛੇਤੀ ਕਰੋ, ਹੁਣ ਕਰਨੇ ਤੇ ਹੈਗੇ ਹੀ ਆ, ਕੀ ਕਰਨਾ ਫਿਰ।
ਤਾਂ ਹੀ ਮੈਂ ਕਹਿਣ ਡਿਆ ਰੋਟੀ ਪਾਣੀ ਖਾ ਕੇ ਤੇ ਅਸੀਂ ਤਿੰਨੇ ਚੱਲ ਜਾਂਦੇ ਆ।
ਆਹ।
ਤੇ ਚੱਲ ਇਹ ਆ ਵੀ ਆਣ ਕੇ ਮੁੜ ਕੇ ਫਿਰ ਡੈਡੀ ਨਾਲ ਚੱਲ ਜਾਊਂਗਾ। ਠੀਕ ਆ।
ਕੋਈ ਗੱਲ ਨਹੀਂ ਆ, ਮੈਂ ਹੁੰਨੀ ਆ ਤਿਆਰ, ਰੋਟੀ ਤੁਹਾਨੂੰ ਪਹਿਲਾਂ ਫੜਾ ਦਾਂ।
ਕਰਨ ਨੂੰ ਵੀ ਕਰਾਉਣਾ ਵਾ ਦੋ ਤਿੰਨ ਛੁੱਟੀਆਂ, ਉਹਦੇ ਮਾਮਾ ਆਪ ਨਿਕਲ ਜਾਂਦਾ ਵਾ ਇੱਥੋਂ।
ਏਦਾਂ ਕਰੋ, ਉਹਨੂੰ ਵੀ ਥੋੜਾ ਜਿਹਾ ਕਹੋ ਵੀ ਥੋੜੀ ਜਿਹੀ ਜ਼ਿੰਮੇਵਾਰੀ ਸਮਝਿਆ ਕਰ, ਕਰਦਾ ਨਾ ਲਾਗੋਂ ਥੋੜਾ ਬਹੁਤਾ ਹੀ ਨਿਆਣਾ ਕੰਮ ਕਰਾ ਦੇ ਨਾ, ਇੰਨੇ ਨਾਲ ਹੀ ਚੱਲੇ ਕਿ ਫਿਕਰ ਮੁੱਕ ਜਾਂਦਾ ਵਾ।
ਓਏ ਆਹੋ, ਹਫਤਾ ਦੇ ਇੱਕ ਰਹਿ ਗਿਆ ਵਾ, ਉਹਨੂੰ ਕਹਿਣਾ ਵੀ ਹਫਤੇ ਦੀਆਂ ਛੁੱਟੀਆਂ ਲੈ ਤੇ ਥੋੜਾ ਬਹੁਤਾ ਕੰਮ ਕਰਾ ਇੱਥੋਂ।
ਆਹ। ਚੱਲ ਇਹ ਕਿ ਬੰਦਾ ਗਾਂਹ ਪਿਛਾਂਹ ਕਿਤੇ ਗਿਆ ਹੋਵੇ, ਆਉਂਦਿਆਂ ਨੂੰ ਪੱਠੇ ਪੁੱਠੇ ਹੀ ਪੈ ਜਾਣ ਨਾ ਤੇ ਕਿੰਨਾ ਕੰਮ ਹੋ ਜਾਂਦਾ ਵਾ।
ਚੱਲ ਛੱਡ ਹਾਂ ਗੱਲਾਂ ਨੂੰ ਤੇ ਲਿਆ ਰੋਟੀ ਤੂੰ।
ਮੈਂ ਲਿਆਉਣੀ।
ਆਹ।
ਚਲੋ।
ਹਾਂ ਹਾਂ, ਠੀਕ ਠੀਕ ਆ, ਵਧੀਆ। ਆ ਜਾਈਂ ਤੂੰ ਵੀ ਕਿਸੇ ਦਿਨ, ਤੂੰ ਤੇ ਆਉਂਦੀ ਨਹੀਂ ਆਪ ਘਰ, ਮੈਨੂੰ ਕਹਿ ਦਿੰਨੀ ਆ। ਚੱਲ ਕੋਈ ਗੱਲ ਨਹੀਂ, ਆਉਂਗੀ ਮੈਂ ਕਿਸੇ ਦਿਨ। ਚੱਲ ਠੀਕ ਆ, ਚੰਗਾ।
ਸੰਦੀਪ, ਸਹੇਲੀ ਦਾ ਫੋਨ ਆਉਂਦਿਆ ਸੀ?
ਹਾਂਜੀ ਭਾਬੀ।
ਅੱਛਾ, ਤੇ ਉਹ ਏਦਾਂ ਕਰ ਵੀ ਸ਼ਹਿਰ ਜਾਣਾ ਆ ਤੇ ਤਿਆਰ ਹੋ ਜਾ।
ਸ਼ਹਿਰ ਜਾਣਾ ਵਾ?
ਆਹੋ।
ਮੈਂ ਕੀ ਕਰਨਾ ਉੱਥੇ?
ਸੂਟ ਲਿਆਉਣੇ ਆ ਦੋ ਚਾਰ ਠਾਕੇ ਵਾਸਤੇ, ਤੇ ਆਪਣੀ ਪਸੰਦ ਦਾ ਤੂੰ ਜਿਹੜਾ ਵੀ ਲੈਣਾ ਹੋਊਗਾ ਨਾ ਤੇ ਲੈ ਲਈ।
ਭਾਬੀ ਤੁਸੀਂ ਏਦਾਂ ਕਰੋ, ਆਪ ਹੀ ਲੈ ਆਓ, ਗਰਮੀ ਇੰਨੀ ਹੈਗੀ ਆ, ਮੇਰਾ ਨਹੀਂ ਜਾਣ ਨੂੰ ਜੀ ਕਰਨ ਡਿਆ।
ਗਰਮੀ ਉੱਥੇ ਕਿੰਨੀ ਕੁ ਵਾ, ਗੱਡੀ ਤੇ ਆਪਾਂ ਜਾਣਾ ਵਾ ਤੇ ਗੱਡੀ ਤੇ ਆ ਜਾਣਾ ਵਾ, ਤੇ ਇੱਕੋ ਥਾਂ ਆਪਾਂ ਸੂਟ ਲੈ ਕੇ ਸਾਰੇ ਨਾ ਤੇ ਆ ਜਾਣਾ ਵਾ, ਕਿੰਨਾ ਕੁ ਟਾਈਮ ਲੱਗਣਾ ਕਿਤੇ ਉੱਥੇ।
ਤੁਸੀਂ ਆਪਣੀ ਪਸੰਦ ਦੇ ਲੈ ਆਇਓ ਹਾਂ, ਕੋਈ ਗੱਲ ਨਹੀਂ, ਮੈਂ ਤੇ ਪਾ ਹੀ ਲੈਣੇ ਆ।
ਚੱਲ ਵੇਖ ਲੈ ਮਰਜ਼ੀ ਫਿਰ ਆਪਣੀ, ਮੈਂ ਤੇ ਕਹਿਣਾ ਸੀ ਵੀ ਚੱਲ ਜੇ ਜਾਣਾ ਤੇ ਤਿਆਰ ਹੋ ਜਾ।
ਕੋਈ ਗੱਲ ਨਹੀਂ, ਤੁਸੀਂ ਲੈ ਆਓ।
ਚੱਲ ਠੀਕ ਆ।
ਇਹਨੂੰ ਅੱਜ ਕਿੱਧਰੋਂ ਤਰਸ ਆ ਗਿਆ ਮੇਰੇ ਤੇ, ਚੱਲ ਮੇਰੇ ਨਾਲ ਸੂਟ ਲੈਣ ਚੱਲੀਏ। ਕਿਤੇ ਦਾਲ 'ਚ ਤਾਂ ਨਹੀਂ ਕੁਝ ਕਾਲਾ? ਮੈਨੂੰ ਤਾਂ ਲੱਗਦਾ ਵਾ ਕੋਈ ਨਾ ਕੋਈ ਸਕੀਮ ਲਾਉਣ ਦੀ ਹੋਣੀ ਆ ਫੇਰ, ਏਡੀ ਛੇਤੀ ਤਾਂ ਨਹੀਂ ਬਦਲਣ ਵਾਲੀ ਹੈਗੀ। ਜਾਣਾ ਮੈਂ ਵੀ ਨਹੀਂ ਇਹਦੇ ਨਾਲ, ਮੇਰਾ ਤਾਂ ਨਹੀਂ ਜੀ ਕਰਦਾ ਜਾਣ ਨੂੰ। ਇਹਨੇ ਕਹਿਣਾ ਆਹ ਨਹੀਂ ਸੂਟ ਲੈਣਾ, ਉਹ ਨਹੀਂ ਲੈਣਾ। ਕੋਈ ਗੱਲ ਨਹੀਂ, ਆਪਣੀ ਪਸੰਦ ਦੇ ਲੈ ਆਉਣ। ਨਾਲੇ ਮੈਂ ਮੰਮੀ ਨਾਲ ਜਾ ਕੇ ਗੱਲ ਕਰਦੀ ਆ, ਇਹਨੂੰ ਭਲਾ ਕਿਉਂ ਮੁਖਤਿਆਰੀ ਦਿੱਤੀ ਸਾਰੀ। ਮੰਮੀ ਇੱਧਰ ਆਓ, ਮੇਰੀ ਗੱਲ ਸੁਣੋ ਪਹਿਲਾਂ।
ਕੀ ਗੱਲ ਹੋ ਗਈ ਆ? ਮੈਂ ਰੋਟੀ ਖਾ ਲਾਂ।
ਆਓ ਤੇ ਸਹੀ, ਰੋਟੀ ਬਾਅਦ ਚ ਖਾ ਲਿਓ। ਆਓ।
ਹਾਏ ਹਾਏ, ਇੱਥੇ ਦੱਸਦੇ ਹਾਂ ਕਿਹੜੀ ਗੱਲ ਆ।
ਉਹ ਮੰਮੀ ਨਹੀਂ ਦੱਸਣ ਵਾਲੀ ਇੱਥੇ ਗੱਲ।
ਹਾਏ ਹਾਏ, ਕਿਹੜੀ ਗੱਲ ਵਾ?
ਆ ਜਾਓ। ਆਓ ਮੰਮੀ
ਹਾਏ ਹਾਏ, ਕਿਹੜੀ ਗੱਲ ਵਾ? ਗਾਂਹ ਹੀ ਲਈ ਆਉਣ ਡਈ ਮੈਨੂੰ।
ਇੱਥੇ ਬਹਿ ਜਾਓ। ਮੇਰੀ ਗੱਲ ਸੁਣੋ ਮੰਮੀ, ਉਹਨੂੰ ਬੜੀ ਮੁਖਤਿਆਰਨ ਬਣਾਇਆ ਵਾ, ਉਹਨੂੰ ਅੱਗੇ ਅੱਗੇ ਲਾਇਆ ਵਾ। ਤੁਹਾਨੂੰ ਪਤਾ ਵਾ ਅੱਗੇ ਉਹ ਤੁਰਦੀ ਹੁੰਦੀ ਸਾਡੇ ਨਾਲ। ਮੇਰੇ ਵੱਲ ਆਈ ਸੀ ਕਿ ਚੱਲ ਸੂਟ ਲੈਣ ਚੱਲੀਏ। ਮੈਂ ਤਾਂ ਨਹੀਂ ਜਾਂਦੀ ਉਹਦੇ ਨਾਲ ਸੂਟ ਲੈਣ, ਮੈਨੂੰ ਕੀ ਲੋੜ ਵਾ ਨਾਲ ਜਾਣ ਦੀ। ਕਿੰਨੀਆਂ ਗੱਲਾਂ ਕਰਦੀ ਆ ਮੈਨੂੰ, ਅੱਜ ਬੜਾ ਪਿਆਰ ਆਉਣ ਡਿਆ ਉਹਨੂੰ।
ਸੰਦੀਪ, ਮੇਰਾ ਫਰਜ਼ ਬਣਦਾ ਸੀ ਉਹਨੂੰ ਕਹਿਣ ਦਾ। ਜੇ ਮੈਂ ਨਾ ਨਾ ਕਹਿੰਦੀ ਤਾਂ ਉਹਨੇ ਕਹਿਣਾ ਸੀ ਮਾਂ ਪਿਓ ਗਾੜੀ ਲੱਗੇ ਆ, ਅਸੀਂ ਭਰਾ ਭਰਜਾਈ ਹੈ ਨਹੀਂ ਹਾਂ। ਮੈਨੂੰ ਤਾਂ ਉਹਨੇ ਦੇਤਾ ਸੀ ਜਵਾਬ। ਮੈਨੂੰ ਨਹੀਂ ਪਤਾ ਵੀ ਉਹਦੇ ਦਿਲ ਵਿੱਚ ਕੀ ਆਈ ਜਿਹੜੀ ਤੇਰੇ ਵੱਲ ਚਲ ਗਈ ਵੀ ਸੰਦੀਪ ਚੱਲ ਚੱਲੀਏ ਤਾਂ ਕੱਪੜੇ ਲੈ ਆਈਏ। ਤੇ ਜੇ ਉਹ ਕਹਿੰਦੀ ਆ ਨਾ ਤੇ ਜਾ ਚੱਲ ਜਾ ਨਾਲ, ਫਿਰ ਕੀ ਹੋਇਆ, ਆਪਣੀ ਪਸੰਦ ਦੇ ਲੈ ਆਵੀਂ ਤੂੰ, ਜਿੱਦਾਂ ਦਾ ਜੀ ਕਰੂਗਾ।
ਮੈਂ ਤਾਂ ਨਹੀਂ ਜਾਣਾ ਉਹਦੇ ਨਾਲ। ਤੁਸੀਂ ਪਹਿਲੀਆਂ ਗੱਲਾਂ ਭੁੱਲ ਗਏ ਉਹਦੀਆਂ, ਕੀ ਕੁਝ ਕਰਦੀ ਰਹੀ ਸਾਡੇ ਨਾਲ। ਜੇ ਮੈਂ ਉਹਦੇ ਨਾਲ ਚੱਲ ਗਈ ਨਾ, ਉੱਥੇ ਸਾਡਾ ਕਪੱਤ ਹੋ ਜਾਣਾ ਵਾ। ਇਹਨੇ ਕਹਿਣਾ ਸੂਟ ਇਦਾਂ ਦਾ ਲੈਣਾ ਵਾ ਤੇ ਮੈਂ ਕਹਿਣਾ ਇਦਾਂ ਦਾ ਲੈਣਾ। ਕੋਈ ਗੱਲ ਨਹੀਂ, ਲਿਆਉਣ ਦੋ ਜਿੱਦਾਂ ਦੇ ਲਿਆਉਂਦੀ ਆ।
ਉਹ ਨਹੀਂ ਕਹਿੰਦੀ, ਪੈਸੇ ਜ਼ਿਆਦੇ ਦੇ ਕੇ ਤੋਰੂੰਗੀ ਤੁਹਾਨੂੰ, ਜਿੱਦਾਂ ਦਾ ਜੀ ਕਰੂ ਉਦਾਂ ਦੇ ਲੈ ਆਵੀਂ।
ਤੁਸੀਂ ਜਾਣਾ ਨਾਲ ਤੇ ਮੈਂ ਤੁਹਾਡੇ ਨਾਲ ਚੱਲ ਜਾਂਦੀ ਆ, ਉਹਦੇ ਨਾਲ ਨਹੀਂ ਮੈਂ ਜਾਣਾ।
ਤੂੰ ਵੀ ਤੇ ਨਾ ਜਿੱਦ ਲੈ ਕੇ ਹੀ ਬਹਿ ਜਾਂਦੀ ਆ, ਮਾਂ ਪਿਓ ਦੀ ਗੱਲ ਸੁਣਦੀ ਨੀ ਗੀ। ਨਹੀਂ ਜਾਣਾ ਤਾਂ ਕਦੋਂ ਸੀਪਣੇ ਆ ਕੱਪੜੇ? ਫਿਰ ਉਹਨੂੰ ਕਵਾਂ ਤੇਰਾ ਵੀ ਲੈ ਆਵੇ ਆਪਣੇ ਨਾਲ ਦਾ ਹੀ, ਰੰਗ ਦਾ ਫਰਕ ਪਾ ਲੇ।
ਉਹਨੇ ਮੰਮੀ ਵੇਖ ਲਿਓ ਕਿੱਦਾਂ ਦੇ ਲਿਆਉਣੇ ਆ।
ਤੇ ਤਾਂ ਤੈਨੂੰ ਵੱਢਣ ਡਈ ਵੀ ਚੱਲ ਜਾ ਨਾਲ, ਫਿਰ ਵੀ ਨੀ ਆਖੇ ਲੱਗਦੀ।
ਮੈਂ ਉਹਦੇ ਨਾਲ ਨਹੀਂ ਜਾਣਾ, ਤੁਸੀਂ ਚੱਲੋ ਮੇਰੇ ਨਾਲ।
ਜੇ ਮੈਂ ਚੱਲ ਗਈ ਨਾ ਤੇ ਘਰ 'ਚ ਕਪੱਤ ਪੈਣਾ ਹੀ ਆ। ਭਰਾ ਤੇਰਾ ਤਾਂ ਅੱਗੇ ਹੀ ਕਹਿੰਦਾ ਵੀ ਉਹਨੂੰ ਪੁੱਛਦੇ ਨੀਗੇ, ਤਾਂ ਕਰਕੇ ਉਹਨੂੰ ਮੈਂ ਕਿਹਾ ਸੀਗਾ।
ਜੇ ਤੁਸੀਂ ਨਹੀਂ ਨਾ ਜਾਣਾ, ਕੋਈ ਗੱਲ ਨਹੀਂ, ਫਿਰ ਮੈਂ ਸਿੰਮੀ ਨੂੰ ਲੈ ਜਾਂਦੀ ਆ। ਰੈਡੀਮੇਡ ਲੈ ਆਵਾਂਗੇ, ਜ਼ਰੂਰੀ ਸੀਣ ਵਾਲੇ ਲਿਆਉਣੇ ਆ?
ਚੱਲ ਫਿਰ ਉਹਨੂੰ ਕਹਿੰਦੀ ਆ ਵੀ ਆਪਣੇ ਲੈ ਆਵੀਂ ਤੇ ਤੂੰ ਸਿੰਮੀ ਨਾਲ ਜਾ ਕੇ ਤੇ ਜਿੱਦਾਂ ਦਾ ਜੀ ਕਰੂ ਲੈ ਆਵੀਂ ਫਿਰ।
ਆਹੋ, ਦੋਵੇਂ ਜਣੇ ਅਸੀਂ ਜਾ ਕੇ ਲੈ ਆਵਾਂਗੇ।
ਚੱਲ ਠੀਕ ਵਾ, ਤੂੰ ਵੀ ਤਾਂ ਮਰਜ਼ੀਆਂ ਆਪਣੀਆਂ ਹੀ ਕਰਨੀਆਂ।
ਉਹਦੇ ਨਾਲ ਨਹੀਂ ਮੈਂ ਜਾਣਾ ਹੈਗਾ। ਮੰਮੀ, ਰਿਸ਼ਤੇ ਦੇ ਚੱਕਰ ਵਿੱਚ ਤੁਸੀਂ ਉਹ ਸੋਨੇ ਵਾਲੀ ਗੱਲ ਭੁੱਲ ਗਏ ਆ, ਕੀ ਕੁਝ ਕਰਨ ਡੇ ਸਾਡੇ ਨਾਲ। ਪਹਿਲਾਂ ਨਾ ਸੋਨਾ ਕਢਵਾਓ, ਉਹ ਉਹਨੇ ਚੇਤਾ ਭੁਲਾ ਲੈਣਾ ਵਾ।
ਇਹ ਗੱਲ ਮੇਰੀ ਯਾਦ ਰੱਖਿਓ। ਹੁਣ ਤੁਸੀਂ ਉਹਦੇ ਨਾਲ ਮਿੱਠੀਆਂ ਪਿਆਰੀਆਂ ਹੋ ਕੇ ਡੇ ਗੱਲਾਂ ਕਰਨ।
ਨੀ ਸੋਨੇ ਦੀ ਗੱਲ ਦਾ ਤੇ ਮੈਨੂੰ ਵੀ ਚੇਤਾ ਵਾ ਵੀ ਸੋਨਾ ਇਹਦੇ ਕੋਲ ਕਢਵਾਉਣਾ ਵਾ। ਮੈਨੂੰ ਇਹ ਆ ਵੀ ਸ਼ਗਨਾਂ ਦੇ ਕੰਮ ਆ ਵਿੱਚ ਬਖਾਂਦ ਨਾ ਹੀ ਪਵੇ, ਇਹ ਪੂਰੀ ਪੈ ਜੇ ਤੇ ਚੱਲ ਕੋਈ ਗੱਲ ਨਹੀਂ, ਸੋਨੇ ਵਾਲੀ ਗੱਲ ਬਾਅਦ ਵਿੱਚ ਤੋਰਾਂਗੇ। ਹੁਣ ਤੂੰ ਵੀ ਸਿਆਣੀ ਆ, ਜੇ ਵਿੱਚੇ ਖਲਾਰਾ ਪਾ ਕੇ ਬਹਿ ਗਏ ਨਾ ਤੇ ਲੋਕਾਂ ਵੀ ਗੱਲਾਂ ਕਰਨੀਆਂ ਵਾ। ਨਾਲੇ ਇਹ ਆ ਨਾ, ਜਿਹੜਾ ਖੁਸ਼ੀਆਂ ਦਾ ਟਾਈਮ ਹੋਵੇ ਨਾ, ਖੁਸ਼ੀ ਖੁਸ਼ੀ ਕੱਢੀਦਾ ਹੁੰਦਾ ਵਾ। ਉਹਨੇ ਤਾਂ ਅੱਗੇ ਪੱਥ ਜਿੱਡਾ ਮੂੰਹ ਕੀਤਾ ਵਾ ਵੀ ਮੈਂ ਨੀ ਗਾ ਜਾਣਾ ਤੇ ਮੈਂ ਨੀ ਗਾ ਗਾੜੀ ਲੱਗਣਾ, ਤੇ ਤੈਨੂੰ ਉਹਦਾ ਪਤਾ ਹੀ ਆ ਫਿਰ। ਆ ਨਾ ਬਸ ਠਾਕਾ ਲੱਗ ਲੈਂਦੇ, ਫੇਰ ਵੇਖੀ ਸੋਨਾ ਮੈਂ ਕਿੱਦਾਂ ਕਢਾਉਂਦੀ ਆ। ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਜਾਂ ਤੇ ਇਹਦੀ ਮਾਂ ਜੀਂਦੀ ਰਹੂ ਤੇ ਜਾਂ ਫਿਰ ਕੋਈ ਖਾ ਕੇ ਮਰੂ ਵੀ ਮੈਂ ਬੇਇੱਜ਼ਤੀ ਕੀਤੀ ਉਹਦੀ।
ਆਹ ਗੱਲ ਕੀਤੀ ਤੁਸੀਂ ਸਿਰੇ ਦੀ, ਇਹਨੂੰ ਵੀ ਪਤਾ ਲੱਗੇ ਕਿ ਬੇਇੱਜ਼ਤੀ ਕਿੱਦਾਂ ਹੁੰਦੀ ਆ। ਕੋਈ ਗੱਲ ਨਹੀਂ, ਪਰ ਨਾ ਇਹਨੂੰ ਪ੍ਰਧਾਨਗੀ ਨਾ ਦਿਓ, ਚੰਗੇ ਰਹੋਗੇ। ਤੁਸੀਂ ਪਛਤਾਉਣਾ ਵਾ ਫੇਰ।
ਆਏ ਹਾਏ, ਮੈਂ ਤੇਰੀ ਮਾਂ ਵਾਂ, ਘੱਟ ਤੇ ਨਹੀਂ ਮੈਂ ਵੀ। ਵੇਖੀ ਸਹੀ ਇਹਨਾਂ ਨੂੰ ਕਿੱਦਾਂ ਜਲੀਲ ਕਰਦੀ ਆ। ਅਜੇ ਮੈਨੂੰ ਮਤਲਬ ਆ, ਤਾਂ ਕਰਕੇ ਮਿੱਠੀ ਪਿਆਰੀ ਹੋਈ ਆ ਮੈਂ ਇਹਦੇ ਨਾਲ।
ਹੁਣ ਨਾ ਕਿਤੇ ਸੋਨਾ ਫੜਾ ਦਿਓ।
ਨਹੀਂ ਇਹਨੂੰ ਸੋਨਾ ਫੜਾਉਣਾ ਵਾ, ਉਹ ਤੇ ਮੈਨੂੰ ਪਹਿਲਾਂ ਹੀ ਪਤਾ ਵਾ। ਬੇਇੱਜ਼ਤੀ ਕਰਾਉਣ ਦਾ ਨਾ ਕੋਈ ਮੌਕਾ ਇਹ ਹੱਥੋਂ ਨਹੀਂ ਜਾਣ ਦਿੰਦੀ। ਸੋਨਾ ਤੇ ਮੈਂ ਆਪਣੇ ਹੱਥਾਂ 'ਚ ਹੀ ਰੱਖੂੰਗੀ। ਇਹਨੂੰ ਤਾਂ ਓਦਾਂ ਹੀ ਮੈਂ ਕਹਿਣ ਡਈ ਆ ਵੀ ਨਹੁੰ ਧੀ ਆ, ਜੇ ਗਾੜੀ ਨਾ ਲਾਈ ਨਾ ਫੇਰ ਵੀ ਉੱਥੇ ਲੋਕਾਂ ਨੇ ਕਹਿਣਾ ਵਾ ਵੀ ਵੇਖ ਮਾਂ ਹੀ ਗਾੜੀ ਪ੍ਰਧਾਨ ਹੋਈ ਆ, ਨਹੁੰ ਨੂੰ ਪਿੱਛੇ ਕੀਤਾ ਵਾ। ਧੀਏ ਮੈਨੂੰ ਬੜਾ ਕੁਝ ਵੇਖਣਾ ਪੈਂਦਾ ਵਾ। ਮੈਂ ਕਿਹਾ ਪਤਾ ਨਹੀਂ ਇਹਨੇ ਕਿਹੜੀ ਗੱਲ ਕਰਨੀ ਮੇਰੇ ਨਾਲ।
ਹੁਣ ਇਹਨੂੰ ਸਮਝਾ ਦਿਓ ਕਿ ਆਪਣੇ ਸੂਟ ਲੈ ਆ, ਮੇਰਾ ਰਹਿਣ ਦੇ, ਕੋਈ ਗੱਲ ਨਹੀਂ, ਮੈਂ ਆਪੇ ਜਾ ਕੇ ਲੈ ਆਉਂਗੀ।
ਚੱਲ ਠੀਕ ਆ, ਜਾ ਕੇ ਸਿੰਮੀ ਨਾਲ ਤੇ ਲੈ ਆਈ ਜਿੱਦਾਂ ਦੇ ਲਿਆਉਣੇ ਆ। ਗੱਲ ਤੇ ਓਦਾਂ ਨਾ ਸੰਦੀਪ ਦੀ ਵੀ ਠੀਕ ਆ, ਹੈ ਜਿੱਦਾਂ ਮਰਜ਼ੀ ਆ, ਗੱਲ ਅਕਲ ਦੀ ਕਰ ਜਾਂਦੀ ਆ ਵੀ ਮੰਮੀ ਹੁਣ ਨਾ ਸੋਨਾ ਫੜਾ ਦਿਓ, ਉਹ ਨਾ ਮੈਂ ਆਪਣੇ ਕੋਲ ਹੀ ਰੱਖੂੰਗੀ। ਇਹ ਨਾ ਹੋਵੇ ਉੱਥੇ ਗਾਂਹ ਪਛਾਂਹ ਕਰਕੇ ਤੇ ਕਵੇ ਮੰਮੀ ਉਹ ਤਾਂ ਘਰ ਰਹਿ ਗਿਆ ਵਾ, ਮੰਮੀ ਮੈਂ ਤੇ ਇੱਥੇ ਰੱਖਿਆ ਸੀ, ਇਹਦੇ ਵਿੱਚ ਸਾਡੀ ਬੇਇੱਜ਼ਤੀ ਹੋਣੀ ਆ। ਆ ਚੰਗਾ ਹੋਇਆ ਇਹਨੇ ਮੈਨੂੰ ਦੱਸਤਾ ਵਾ। ਸਿਆਣੇ ਬਿਆਣੇ ਹੀ ਹੋ, ਖਲਾਰਾ ਪਾ ਹੀ ਛੱਡਦੇ ਆ, ਕਿਤੇ ਇਹਨਾਂ ਨੀ ਸਾਫ ਸਫਾਈ ਰੱਖੀ ਇਹਨਾਂ।
ਮੰਮੀ।
ਹਾਂ ਪੁੱਤ।
ਮੇਰੀ ਗੱਲ ਸੁਣੋ।
ਹਾਂ।
ਮੈਂ ਤੁਹਾਡੇ ਵੱਲ ਆਈ ਸੀ।
ਦੱਸ।
ਇਹਨੂੰ ਕੰਮ ਨੂੰ ਛੱਡ ਦਿਓ, ਇੱਥੇ ਆ ਜਾਓ। ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਆ, ਤੁਹਾਨੂੰ ਮੈਂ ਕਿਹਾ ਸੀ ਨਾ ਕਿ ਮੈਂ ਸਿੰਮੀ ਨੂੰ ਕਹਿ ਦਿੰਨੀ ਆ।
ਆਹੋ।
ਅਸੀਂ ਸ਼ਹਿਰ ਚੱਲ ਜਾਂਗੇ ਸੂਟ ਲੈਣ, ਤੇ ਮੈਂ ਲੱਗੀ ਆ ਸਿੰਮੀ ਨੂੰ ਫੋਨ ਕਰਨ।
ਚੱਲ ਕਰ ਲਾ, ਕਹਿ ਦੇ ਉਹਨੂੰ ਫਿਰ।
ਨਾਲ ਤੁਹਾਡੇ ਹੁੰਦੇ ਕਰ ਲੈਣੀ ਗੱਲ, ਕੀ ਕਹਿੰਦੀ ਆ ਉਹ।
ਚੱਲ ਮੇਰੇ ਹੁੰਦਿਆਂ ਕੀ ਕਰਨੀ ਆ, ਤੂੰ ਕਰ ਲਾ ਸਲਾਹ ਦੇ ਨਾਲ।
ਮੰਮੀ ਉਹਨੇ ਤੇ ਚੱਲ ਹੀ ਜਾਣਾ ਵਾ, ਨਾਲੇ ਸਹੇਲੀਆਂ ਸਹੇਲੀਆਂ ਦੀ ਹੋਰ ਗੱਲ ਹੁੰਦੀ, ਤੁਹਾਨੂੰ ਵੀ ਪਤਾ ਵਾ, ਨਾਲੇ ਉਹਦੀ ਪਸੰਦ ਹੋ ਜਾਊਗੀ। ਕੱਲ ਨੂੰ ਇਹ ਤਾਂ ਨਾ ਕਹੂਗੀ ਕਿ ਸੰਦੀਪ ਨੇ ਮੈਨੂੰ ਪੁੱਛਿਆ ਨਹੀਂ ਆ, ਉਦਾਂ ਹਰ ਗੱਲ ਪੁੱਛਦੀ ਹੁੰਦੀ ਸੀ।
ਚੱਲ ਕੋਈ ਗੱਲ ਨਹੀਂ, ਪੁੱਛ ਲਾ ਤੂੰ ਬਾਬਾ, ਤੇ ਚੱਲ ਜਿਓ ਦੋਵੇਂ ਜਾਣੀਆਂ ਤੇ ਲੈ ਆਇਓ।
ਮੰਮੀ ਤੁਹਾਨੂੰ ਵੀ ਪਤਾ ਵਾ, ਕੀ ਪਤਾ ਬਾਅਦ ਚ ਮਿਲਿਆ ਜਾਣਾ ਕਿ ਨਹੀਂ ਮਿਲਿਆ ਜਾਣਾ, ਹੁਣ ਹੁਣ ਤੇ ਚਲੋ ਟਾਈਮ ਆ।
ਚੱਲ ਠੀਕ ਵਾ, ਮੰਨਦੀ ਆ ਮੈਂ ਤੇਰੀ ਗੱਲ।
ਚੱਲ ਕਰ ਲਾ ਗੱਲ ਤੇ ਮੈਂ ਰਸੋਈ 'ਚ ਕੰਮ ਵੇਖ ਲਾਂ।
ਮੰਮੀ, ਬਹਿ ਜਾਓ ਤੁਸੀਂ ਵੀ।
ਲੈ ਦੱਸ, ਮੈਂ ਬਹਿ ਕੇ ਕੀ ਕਰਨਾ ਵਾ?
ਹੈਲੋ।
ਹੈਲੋ।
ਹੋਰ ਸਿੰਮੀ, ਕੀ ਹਾਲ ਆ?
ਠੀਕ ਠਾਕ, ਵਧੀਆ। ਤੂੰ ਸੁਣਾ ਸੰਦੀਪ, ਠੀਕ ਠਾਕ?
ਵਧੀਆ ਵਧੀਆ। ਹੋਰ ਸਿੰਮੀ, ਕੀ ਕਰਨ ਡਈ ਸੀ?
ਕਰਨਾ ਕੀ ਸੰਦੀਪ, ਕੁਛ ਨੀ, ਸਬਜ਼ੀ ਨੂੰ ਤੜਕਾ ਲਾਉਣ ਡਈ ਸੀ।
ਅੱਛਾ ਅੱਛਾ, ਹੋਰ ਮੰਮੀ ਹੋਣੀ ਠੀਕ ਠਾਕ ਆ?
ਹਾਂਜੀ, ਠੀਕ ਠਾਕ ਆ। ਤੁਸੀਂ ਸੁਣਾਓ, ਮੰਮੀ ਹੋਣੀ ਠੀਕ ਠਾਕ?
ਹਾਂ, ਠੀਕ ਆ, ਵਧੀਆ ਸਾਰੇ। ਤੇ ਮੇਰੀ ਗੱਲ ਸੁਣ। ਮੈਂ ਤੈਨੂੰ ਦੱਸਿਆ ਸੀ ਨਾ ਕਿ ਮੇਰਾ ਠਾਕਾ ਵਾ 27 ਤਰੀਕ ਨੂੰ।
ਹਾਂਜੀ ਹਾਂਜੀ।
ਤੇ ਨਾ ਆਪਾਂ ਦੋਵਾਂ ਜਾਣੀਆਂ ਨੇ ਜਾਣਾ ਵਾ ਕੱਪੜੇ ਲੈਣ ਸ਼ਹਿਰ।
ਅੱਛਾ।
ਤੇ ਇਹ ਨਾ ਹੋਵੇ ਹੁਣ ਤੂੰ ਮੈਨੂੰ ਮਨਾ ਕਰ ਦੇ ਕਿ ਮੇਰਾ ਟਾਈਮ ਨਹੀਂ ਹੈਗਾ।
ਨਹੀਂ ਨਹੀਂ, ਮੈਂ ਕਾਹਤੋਂ ਮਨਾ ਕਰਨਾ ਵਾ? ਮੇਰੀ ਇੱਕੋ ਸਹੇਲੀ ਆ, ਮੈਂ ਤੇ ਜਾਊਂਗੀ ਚਾਅ ਚਾਅ ਨਾਲ।
ਨਾਲੇ ਨਾ ਤੇਰਾ ਕਰਕੇ ਨਾ ਮੈਂ ਭਾਬੀ ਨੂੰ ਮਨਾ ਕੀਤਾ ਵਾ, ਮੇਰਾ ਨਹੀਂ ਜੀ ਕਰਨ ਡਿਆ ਉਹਦੇ ਨਾਲ ਜਾਣ ਨੂੰ।
ਨਹੀਂ, ਕੋਈ ਗੱਲ ਨਹੀਂ, ਆਪਾਂ ਚੱਲ ਜਾਂਗੇ ਤੇ ਨਾਲ ਮੰਮੀ ਨੂੰ ਵੀ ਲੈ ਜਾਂਗੇ। ਮੈਨੂੰ ਦੱਸਦਾ ਹੀ ਕਿ ਕਿੱਦਣ ਜਾਣਾ ਵਾ।
ਚੱਲ ਕੋਈ ਸੋਮਵਾਰ ਜਾਣਾ ਹੀ ਆਪਾਂ।
ਠੀਕ ਆ।
ਤੇ ਮੰਮੀ ਨਾਲ ਗੱਲ ਕਰ ਲਈ, ਜੇ ਤੇ ਮੰਮੀ ਜਾਣਗੇ ਠੀਕ ਆ, ਨਹੀਂ ਤੇ ਆਪਾਂ ਦੋਵੇਂ ਜਣੀਆਂ ਚੱਲ ਜਾਂਗੇ।
ਹੋਰ ਜੇ ਜਾਣਗੇ ਠੀਕ ਆ, ਮੰਮੀ ਪੁੱਛ ਲਾਂਗੇ ਨਾ ਇੱਕ ਵਾਰੀ, ਤੇ ਨਹੀਂ ਤਾਂ ਆਪਾਂ ਚੱਲ ਜਾਂਗੇ ਦੋਵੇਂ ਜਾਣੀਆਂ। ਤੂੰ ਫਿਕਰ ਨਾ ਕਰੀ, ਜਿੱਥੇ ਕਹੇਂਗੀ ਨਾ ਮੈਂ ਤੇਰੇ ਨਾਲ ਚੱਲ ਜਿਆ ਕਰਾਂਗੀ।
ਮੇਰੀ ਗੱਲ ਸੁਣ, ਨਾਲੇ ਮੰਮੀ ਨੂੰ ਵੀ ਸੁਣਾ ਦੇ ਦੀ, ਠੀਕ ਆ ਨਾ? 27 ਤਰੀਕ ਨੂੰ ਸਾਰੇ ਜਾਣੇ ਤਿਆਰ ਰਹਿਣ।
ਅੱਛਾ। ਠੀਕ ਆ ਠੀਕ ਆ, ਤੈਨੂੰ ਕਹਿਣ ਦੀ ਲੋੜ ਨਹੀਂ, ਆਪਾਂ ਆਪੇ ਆ ਜਾਣਾ ਵਾ।
ਚੱਲ ਨਾਲੇ ਤੂੰ ਵੀ ਸੂਟ ਲੈ ਆਵੀਂ।
ਹਾਂ, ਮੈਂ ਵੀ ਸੂਟ ਬਣਾ ਕੇ ਲਿਆਉਂਗੀ।
ਮੈਂ ਮੰਮੀ ਨੂੰ ਕਹਿਣ ਡਈ ਸੀ, ਮੈਂ ਕਿਹਾ ਮੈਂ ਸਿੰਮੀ ਦੇ ਨਾਲ ਜਾਣਾ ਵਾ, ਹੋਰ ਕਿਸੇ ਦੇ ਨਾਲ ਨਹੀਂ ਜਾਣਾ। ਇੱਕੋ ਇੱਕ ਤਾਂ ਮੇਰੀ ਸਹੇਲੀ ਆ, ਉਹੋ ਹੀ ਮੇਰੀ ਭੈਣ ਵਾ।
ਮੇਰੀ ਗੱਲ ਸੁਣ, ਜੇ ਭਾਬੀ ਨੂੰ ਪਤਾ ਲੱਗ ਗਿਆ ਤੇ ਫੇਰ?
ਉਹ ਕੋਈ ਗੱਲ ਨਹੀਂ, ਉਹਨੂੰ ਨਹੀਂ ਪਤਾ ਲੱਗਦਾ, ਮੰਮੀ ਨੇ ਸਾਂਭ ਲੈਣੀ ਸਾਰੀ ਗੱਲ।
ਫੇਰ ਠੀਕ ਆ। ਮੈਂ ਕਿਹਾ ਐਵੇਂ ਮੈਨੂੰ ਨਾ ਬਾਅਦ ਚ ਕਵੇ ਕਿ ਆਪਣੀ ਸਹੇਲੀ ਨਾਲ ਤੁਰੀ ਰਹਿੰਦੀ ਆ ਤੇ ਮੇਰੇ ਨਾਲ ਨਹੀਂ ਗਈ।
ਜੇ ਪਤਾ ਲੱਗ ਵੀ ਜਾਊਗਾ ਤਾਂ ਡਰ ਮਾਰਿਆ ਸਾਨੂੰ।
ਆਹੋ, ਤੈਨੂੰ ਕੀ ਲੋੜ ਆ ਡਰਨ ਦੀ? ਤੂੰ ਵੀ ਚੱਲ ਜਾਣਾ।
ਅੱਗੇ ਕਿਹੜਾ ਮੇਰੇ ਨਾਲ ਤੁਰਦੀ ਆ।
ਹਾਂ, ਜਾਂ ਤਾਂ ਰਲ ਕੇ ਰਹਿੰਦੀ ਹੋਵੇ ਤਾਂ ਵੀ ਤਾਂ ਰਵੇਂ, ਰਲਦੀ ਤੇ ਹੈ ਨਹੀਂ ਤੇਰੇ ਨਾਲ।
ਅੱਜ ਪਤਾ ਨਹੀਂ ਕਿੱਦਾਂ ਕਹਿਤਾ, ਚੱਲ ਚੱਲੀਏ ਸੂਟ ਲੈਣ। ਮੈਂ ਨੀ ਗਾ ਜਾਣਾ ਹੈਗਾ, ਤੁਸੀਂ ਆਪਣੇ ਲੈ ਆਓ ਲਿਆਉਣੇ ਆ ਤੇ।
ਹਾਂ, ਉਹਦਾ ਇਰਾਦਾ ਹੋਣਾ ਕਿ ਮੈਂ ਵੀ ਬਣਾ ਲਿਆਵਾਂਗੀ, ਨਾਲੇ ਵੇਖਾਂਗੀ ਕਿੱਦਾਂ ਦੀ ਬਣਾਉਂਦੀ, ਓਦਾਂ ਦਾ ਬਣਾਵਾਂਗੀ ਸੇਮ।
ਹਾਂ, ਚਲਾਕ ਬੜੀ ਆ। ਚੱਲ ਠੀਕ ਆ ਮੇਰੀ ਭੈਣ, ਤੇ ਤਿਆਰ ਰਵੀਂ ਹੁਣ, ਠੀਕ ਆ ਨਾ ਸੋਮਵਾਰ?
ਚਲਾਕ ਬੜੀ ਆ। ਠੀਕ ਆ ਠੀਕ ਆ, ਮੈਂ ਤਿਆਰ ਆਵਾਂਗੀ।
ਹਾਂ, ਚੱਲ ਠੀਕ ਆ।
ਠੀਕ ਆ ਠੀਕ, ਚੰਗਾ।
ਮੰਮੀ, ਸੁਣ ਲਿਆ ਨਾ ਹੁਣ ਤੁਸੀਂ, ਇੱਕ ਵਾਰ ਨੀ ਨਾ ਕੀਤੀ ਉਹਨੇ।
ਉਹ ਚੱਲ ਕੋਈ ਗੱਲ ਨਹੀਂ, ਸਹੇਲੀਆਂ ਸਹੇਲੀਆਂ ਦਾ ਪਿਆਰ ਹੁੰਦਾ ਵਾ, ਕੋਈ ਗੱਲ ਨਹੀਂ, ਚੱਲ ਜਾ ਦੋਵੇਂ ਜਾਣੀਆਂ।
ਤੇ ਮੰਮੀ, ਕਿੰਨੇ ਪੈਸੇ ਦਓਗੇ ਹੁਣ ਤੁਸੀਂ?
ਜਿੰਨੇ ਕਵੇਂਗੀ ਨਾ ਓਨੇ ਹੀ ਦੇ ਦੂੰਗੀ। ਕਿੰਨੇ ਖੜਨੇ ਆ?
ਮੰਮੀ, ਸਿੰਮੀ ਨੂੰ ਵੀ ਸੂਟ ਮੈਂ ਹੀ ਬਣਾ ਕੇ ਦੇਣਾ ਵਾ।
ਚੱਲ 10,000 ਰੁਪਈਆ ਦੇ ਦੂੰਗੀ ਤੈਨੂੰ ਚੁੱਪ ਚਪੇਤੀ ਨੂੰ, ਨਾਲੇ ਸੂਟ ਲੈ ਆਵੀਂ, ਨਾਲੇ ਪਾਉਣ ਪਾਉਣ ਨੂੰ ਕੁਛ ਲੈ ਆਵੀਂ।
ਹੁਣ ਮੰਮੀ, ਮੈਂ ਉਹਨੂੰ ਕਹੂੰਗੀ ਤੂੰ ਵੀ ਸੂਟ ਲੈ ਲਾ, ਅਗਲੀ ਕਹੂਗੀ ਕਿ ਇਹਨੇ ਤੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਕਿ ਚੱਲ ਮੈਂ ਪੈਸੇ ਦੇ ਦਿੰਨੀ ਆ। ਮੇਰਾ ਫਰਜ਼ ਤੇ ਹੈਗਾ ਹੀ ਆ ਨਾ ਕਹਿਣ ਦਾ।
ਕੋਈ ਗੱਲ ਨਹੀਂ, ਤੇਰੇ ਪਿਓ ਕੋਲ ਲੈ ਕੇ 10,000 ਰੁਪਈਆ ਤੈਨੂੰ ਦੇ ਦੂੰਗੀ, ਠੀਕ ਆ ਨਾ?
ਚਲੋ ਹੁਣ ਇਹਨੂੰ ਨਾ ਦੱਸਿਓ ਕਿ ਉਹਨੂੰ ਵੀ ਸੂਟ ਲੈ ਕੇ ਦੇਣਾ ਵਾ।
ਇਹਨੂੰ ਮੈਂ ਕਿਉਂ ਦੱਸਣਾ ਵਾ? ਤੇ ਚੱਲ ਆ ਰੋਟੀ ਖਾ ਲਾ, ਰੋਟੀ ਖਾਧੀ ਨਹੀਂ ਆ ਤੇ ਦਵਾ ਦਾ ਫੋਨ ਲਾ ਕੇ ਬਹਿ ਗਈ ਆ।
ਆ ਜਾਓ।